ਆ ਦੇਖਿਓ ਜੀ, ਲੱਤ ਤਿੰਨ ਇੰਚ ਛੋਟੀ ਹੈ।
ਹਾਂਜੀ,
ਜੋੜ ਹੋ ਗਿਆ, ਕਰੋ ਇਕੱਠਾ, ਲਾ ਦੇ ਨਾਲ ਨਾਲ ਦਾ ਦੇ ਜਾਂਗੇ ਤਾਂ ਹੌਲੀ ਹੌਲੀ ਨਾਲ ਦਾ। ਨਹੀਂ, ਤੁਹਾਡਾ ਲੱਕ ਬਿਲਕੁਲ ਫ੍ਰੀ ਹੋ ਗਿਆ, ਜਕੜਨ ਟੁੱਟ ਗਈ ਤੇ ਗੋਡਾ ਅੱਗੇ ਨਾਲੋਂ ਹਲਕਾ ਹੋ ਗਿਆ।
ਲੱਕ ਫ੍ਰੀ ਹੋ ਗਿਆ। ਹਾਂਜੀ ਹਾਂ, ਗੋਡਾ ਹਲਕਾ ਹੋ ਗਿਆ। ਹਾਂਜੀ ਹਾਂਜੀ ਸਰ।
ਇੱਧਰ ਦੇਖੋ, ਐਂ ਕਰਕੇ ਦੇਖੋ,
ਹਾਂ ਸਰ, ਹਲਕਾ ਹੋ ਗਿਆ।
ਹੋ ਗਿਆ ਹਲਕਾ।
ਹਾਂਜੀ ਹਾਂ।
ਇਹ ਮਰੀਜ਼ ਡਿਸਕ ਤੇ ਗੋਡਿਆਂ ਦਾ ਸੀ। ਮੇਰੇ ਹਿਸਾਬ ਨਾਲ ਡਿਸਕ ਤੇ ਸੱਠ ਸੱਤਰ ਪਰਸੈਂਟ ਠੀਕ ਹੋ ਗਈ, ਗੋਡੇ ਪੰਜਾਹ ਸੱਠ ਪਰਸੈਂਟ ਠੀਕ ਹੋ ਗਏ। ਹੋ ਗਏ? ਤੁਰ ਕੇ ਦੇਖਿਆ, ਠੀਕ ਲੱਗਿਆ?
ਠੀਕ ਲੱਗਾ ਬਾਬੇ ਦੇ ਨਾਮ ਦਾ।
ਅਜੇ ਤਾਂ ਮੈਂ ਕੋਈ ਦਵਾਈ ਨਹੀਂ, ਸਿਰਫ ਫਿੱਟ ਕੀਤਾ ਤੇ ਬੀਬੀ ਤੁਰ ਪਈ ਸਿੱਧੀ। ਲੈ ਮਾਂ, ਚਲੋ
ਕੋਈ ਫਰਕ?
ਹਾਂਜੀ, ਪਿਆ ਜੀ, ਪਿਆ ਪਿਆ, ਹਾਂਜੀ।
ਕਿਵੇਂ ਅੱਧਾ ਠੀਕ ਹੋ ਗਿਆ ਹੈ?
ਹਾਂਜੀ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਚੱਲ ਗੇੜਾ ਦੇ ਕੇ ਆਵਾਂ, ਗੇੜਾ ਦੇ ਕੇ ਆ ਕੇ ਦੱਸ।
ਪੁੱਤ, ਤੇਰਾ ਭਲਾ ਹੋਵੇ।
ਚੱਲ ਦੇਖੀ, ਮੂੰਹ ਲੰਮਾ ਕਰ ਏ ਏ ਹਸੀ, ਚੱਲ ਛੱਡ ਦੇ। ਲਾਓ ਨਾਲ, ਜੋੜੋ ਨਾਲ, ਨਾਲ ਗੋਡਾ ਲਾਓ। ਲਾ ਲਾ ਨਾਲ ਗੋਡਾ ਲੱਗ ਗਿਆ।
ਆਪਣੇ ਕੋਲੇ ਮਰੀਜ਼ ਆਇਆ ਜੀ ਅੱਜ ਇੱਕ, ਜਿਹੜਾ ਕਹਿੰਦੇ ਨੇ ਟੀਬੀ ਦਾ ਮਰੀਜ਼ ਸੀਗਾ ਤੇ ਕਾਫੀ ਸਮਾਂ ਉਹਨਾਂ ਨੇ ਜਿਹੜੀ ਦਵਾਈ ਲਈ ਆ ਤੇ ਉਹ ਹੁਣ ਠੀਕ ਹੋਏ ਨੇ।
ਕਿੰਨੇ ਟਾਈਮ ਤੋਂ ਟੀਬੀ ਸੀ ਤੁਹਾਨੂੰ?
ਚਾਰ ਪੰਜ ਸਾਲ ਹੋ ਗਏ ਆ।
ਚਾਰ ਪੰਜ ਸਾਲ।
ਹਾਂਜੀ।
ਪਹਿਲਾਂ ਅਸੀਂ ਇਹਨਾਂ ਨੂੰ ਦਵਾਈ ਦਿੱਤੀ ਸਿਰਫ ਇੱਕ ਪੀਣ ਵਾਲੀ ਲੀਕੜ। ਉਹਦੇ ਵਿੱਚ ਕੀ ਹੈ, ਬਿੱਲ ਦਾ, ਔਲੇ ਦਾ, ਅਨਾਰ ਦਾ, ਹਰੜਾਂ ਦਾ, ਅਮਰੂਦ ਦਾ ਤੇ ਖਮਾਣੀ ਦਾ ਇਹ ਅਰਕ ਨੇ, ਤੇ ਦੋ ਕੁ ਤੋਲੇ ਚਾਂਦੀ ਭਸਮ, ਤੋਲਾ ਕੁ ਕੇਸਰ ਪਾ ਕੇ ਅੰਦਰੂਨੀ ਅੰਗਾਂ ਨੂੰ ਸਟਰੋਂਗ ਕਰਨ ਲਈ ਦਵਾਈ ਦਿੱਤੀ। ਮਤਲਬ ਜਦੋਂ ਫੇਫੜੇ ਸਟਰੋਂਗ ਨੇ ਤਾਂ ਟੀਬੀ ਜਿਹੜੀ ਆਟੋਮੈਟਿਕ ਕਵਰ ਹੋਣੀ ਚਾਲੂ ਹੋ ਜਾਂਦੀ ਹੈ। ਅਸੀਂ ਇਸ ਥਿੰਕਿੰਗ ਦੇ ਕੰਮ ਕਰਦੇ ਹਾਂ। ਅਸਲ ਟੀਬੀ ਦੀ ਦਵਾਈ ਇਹਨਾਂ ਨੂੰ ਅੱਜ ਦੇਣ ਲੱਗੇ ਹਾਂ, ਪਰ ਉਹ ਇੱਕ ਬੋਤਲ ਨਾਲ ਹੀ ਇਹ ਕਾਫੀ ਜ਼ਿਆਦਾ ਕਵਰ ਕਰ ਗਏ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਬੀਰ ਸਿੰਘ। ਅਸੀਂ ਖੜੇ ਹਾਂ ਬੇਗੋਵਾਲ ਬਾਬਾ Sri Chand desi Dawakhana, ਜਿੱਥੇ ਕਿ ਵੈਦ ਨੇ ਜਸਵੰਤ ਸਿੰਘ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਅੱਜ ਮਰੀਜ਼ ਨੇ ਉਹ ਇੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਜਿਹੜਾ ਲਾਈਵ ਗੋਡਿਆਂ ਦਾ ਤੇ ਗਿੱਟਿਆਂ ਦਾ, ਢੂਹੀ ਦਾ ਬਿਨਾਂ ਪੱਟਾ ਲਗਾਏ ਜਿਹੜਾ ਇੱਥੇ ਇਲਾਜ ਕਰਦੇ ਨੇ, ਤਾਂ ਉਹ ਤੋਂ ਬਾਅਦ ਜਿਹੜੀ ਦਵਾਈ ਦਿੰਦੇ ਨੇ, ਜਿਸ ਤੋਂ ਬਾਅਦ ਮਰੀਜ਼ ਨੂੰ ਕਾਫੀ ਜ਼ਿਆਦਾ ਫਰਕ ਇੱਥੇ ਦੇਖਣ ਨੂੰ ਮਿਲਦਾ ਹੈ। ਤਾਂ ਲਗਾਤਾਰ ਮਰੀਜ਼ਾਂ ਦੀ ਗਿਣਤੀ ਵੀ ਇਹ ਲਗਾਤਾਰ ਇੱਥੇ ਵੱਧਦੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜਾ ਕੈਂਸਰ ਦਾ ਇਲਾਜ ਫ੍ਰੀ ਕਰਦੇ ਨੇ, ਤਾਂ ਹੋਰ ਵੀ ਕਈ ਬਿਮਾਰੀਆਂ ਜਿਹੜਾ ਇੱਥੇ ਇਲਾਜ ਕਰਦੇ ਨੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਮੇਰੇ ਵੱਲੋਂ D five ਦੀ ਟੀਮ ਦਾ ਤੇ ਦੇਖ ਰਹੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।
ਆਪਣੇ ਕੋਲੇ ਮਰੀਜ਼ ਆਇਆ ਜੀ ਅੱਜ ਇੱਕ, ਜਿਹੜਾ ਕਹਿੰਦੇ ਨੇ ਟੀਬੀ ਦਾ ਮਰੀਜ਼ ਸੀਗਾ ਤੇ ਕਾਫੀ ਸਮਾਂ ਉਹਨਾਂ ਨੇ ਜਿਹੜੀ ਦਵਾਈ ਲਈ ਆ ਤੇ ਉਹ ਹੁਣ ਠੀਕ ਹੋਏ ਨੇ।
ਕਿੰਨੇ ਟਾਈਮ ਤੋਂ ਟੀਬੀ ਸੀ ਤੁਹਾਨੂੰ?
ਚਾਰ ਪੰਜ ਸਾਲ ਹੋ ਗਏ ਆ।
ਚਾਰ ਪੰਜ ਸਾਲ।
ਹਾਂਜੀ।
ਕਿੰਨੀ ਤਕਲੀਫ ਸੀ ਤੁਹਾਨੂੰ?
ਤਕਲੀਫ ਏਦਾਂ ਹੀ ਅਹ, ਟਾਈਮ ਕੱਢ ਲਿਆ।
ਤੇ ਸਾਡੇ ਕੋਲੋਂ ਦਵਾਈ ਕਿੰਨਾ ਟਾਈਮ ਲਈ?
ਆ ਹੁਣ ਹੀ ਆਏ ਆ ਤੁਹਾਡੇ ਕੋਲ, ਦਵਾ ਪੀਣ ਵਾਲੀ ਲਈ ਆ ਤੇ ਜਾਂ ਉਹ ਦਵਾਈ ਅੱਗੇ ਲਈ ਸੀ ਪੰਦਰਾਂ ਦਿਨਾਂ ਦੀ, ਉਹ ਖਾ ਨਹੀਂ ਹੋਈ ਮੇਰੇ ਕੋ।
ਮੈਂ ਕਦੇ ਵੀ ਕਿਸੇ ਟੀਬੀ ਵਾਲੇ ਮਰੀਜ਼ ਨੂੰ ਜਦੋਂ ਵੀ ਅਸੀਂ ਦਵਾਈ ਦਿੰਦੇ ਹਾਂ, ਸਿੱਧੀ ਟੀਬੀ ਦੀ ਦਵਾਈ ਨਹੀਂ ਦਿੰਦੇ।
ਜੀ
ਪਹਿਲਾਂ ਅਸੀਂ ਇਹਨਾਂ ਨੂੰ ਦਵਾਈ ਦਿੱਤੀ ਸਿਰਫ ਇੱਕ ਪੀਣ ਵਾਲੀ ਲੀਕੜ।
ਜੀ
ਉਹਦੇ ਵਿੱਚ ਕੀ ਹੈ, ਬਿੱਲ ਦਾ, ਔਲੇ ਦਾ, ਅਨਾਰ ਦਾ, ਹਵਣਾ ਦਾ, ਅਮਰੂਦ ਦਾ ਤੇ ਖਮਾਣੀ ਦਾ ਇਹ ਅਰਕ ਨੇ, ਤੇ ਦੋ ਕੁ ਤੋਲੇ ਚਾਂਦੀ ਭਸਮ ਤੋਲਾ ਕੁ ਕੇਸਰ ਪਾ ਕੇ ਅੰਦਰੂਨੀ ਅੰਗਾਂ ਨੂੰ ਸਟਰੋਂਗ ਕਰਨ ਲਈ ਦਵਾਈ ਦਿੱਤੀ।
ਜੀ।
ਮਤਲਬ ਜਦੋਂ ਫੇਫੜੇ ਸਟਰੋਂਗ ਨੇ ਤਾਂ ਟੀਬੀ ਜਿਹੜੀ ਆਟੋਮੈਟਿਕ ਕਵਰ ਹੋਣੀ ਚਾਲੂ ਹੋ ਜਾਂਦੀ ਹੈ। ਅਸੀਂ ਇਸ ਥਿੰਕਿੰਗ ਦੇ ਕੰਮ ਕਰਦੇ ਹਾਂ। ਅਸਲ ਟੀਬੀ ਦੀ ਦਵਾਈ ਇਹਨਾਂ ਨੂੰ ਅੱਜ ਦੇਣ ਲੱਗੇ ਹਾਂ, ਪਰ ਉਹ ਇੱਕ ਬੋਤਲ ਨਾਲ ਹੀ ਇਹ ਕਾਫੀ ਜ਼ਿਆਦਾ ਕਵਰ ਕਰ ਗਿਆ। ਜਿਹੜਾ ਬਲੱਡ 'ਚ ਥੁੱਕ ਵਗੈਰਾ ਆਉਂਦਾ ਸੀ ਤੇ ਆ ਥੁੱਕ ਦੇ ਵਿੱਚ ਬਲੱਡ ਵਗੈਰਾ ਆਉਂਦਾ ਸੀ, ਉਹ ਬਿਲਕੁਲ ਓਕੇ ਹੋ ਗਿਆ ਤੇ ਗਾਹਾਂ ਠੀਕ ਹੋਣਗੇ, ਪਰਮਾਤਮਾ ਭਲੀ ਕਰੂਗਾ। ਤੇ ਜਦੋਂ ਵੀ ਦਵਾਈ ਲੈਣੀ ਆ, ਧੰਨ ਗੁਰੂ ਨਾਨਕ ਕਹਿ ਕੇ ਲਓ ਤੇ ਨਾਲ ਬਾਬੇ ਨਾਨਕ ਨਾਲ ਜੁੜੋ, ਮੂਲ ਮੰਤਰ ਕਰਿਆ ਕਰੋ ਸਵੇਰੇ ਉੱਠ ਕੇ, ਠੀਕ ਹੈ, ਠੀਕ ਹੋਊਗਾ। ਅੱਗੇ ਨਾਲੋਂ ਠੀਕ ਲੱਗਦੀ ਹੈ ਸਿਹਤ ਅੱਗੇ ਨਾਲ?
ਹਾਂਜੀ ਹਾਂਜੀ, ਠੀਕ ਆ। ਆ ਮੈਂ ਦੋ ਕੁ ਦਿਨਾਂ ਦੀ ਹੋ ਗਈ, ਮੈਂ ਬਹੁਤ ਕੰਮ ਵੀ ਬੜਾ ਕਰਨ ਲੱਗ ਪਈ, ਸਾਰਾ ਕੁਝ ਸਹੀ ਹੋ ਗਿਆ ਸੀ। ਹਾਂਜੀ।
ਇਹ ਤੇ ਤਿੰਨ ਵਜੇ ਉੱਠ ਕੇ ਗੁਟਕਾ ਸਾਹਿਬ ਫੜ ਲੈਂਦੇ।
ਕੋਈ ਕੋਈ ਗੱਲ ਨਹੀਂ ਜੀ, ਹੁਣ ਠੀਕ ਹੋ ਜਾਊਗਾ। ਹਾਂ ਦੇਖ ਦੇਖ ਦੇਖੋ ਪੇਟ ਕਿੰਨੀ ਕੰਮ ਨਾ, ਚੱਲ ਅੰਦਰ, ਓਕੇ ਚੱਲ ਲਾ ਗੋਡਾ ਨਾਲ। ਜੇ ਇੱਥੇ ਕਰਵਾਉਣ ਆਉਂਦੇ ਹੋ ਨਾ ਤਾਂ ਕੁਛ ਕਰਨ ਦਿਆ ਕਰੋ। ਲਾਓ ਟਾਈਟ ਕਰਕੇ ਨਾਲ, ਖੋਲੋ ਇੱਕਦਮ। ਪਹਿਲੀ ਵਾਰੀ ਆਏ ਹੋ?
ਠੀਕ ਹੈ, ਠੀਕ ਹੈ।
ਹੈਂ, ਪਹਿਲੀ ਵਾਰੀ ਆਏ ਹੋ?
ਦੂਜੀ ਵਾਰ
ਓਕੇ ਚਲੋ,
ਕਿੰਨਾ ਕੁ ਫਰਕ ਲੱਗਿਆ ਤੁਸੀਂ ਆ ਗੋਡਾ ਠੀਕ ਕਰਵਾਇਆ?
ਇੱਕ
ਥੋੜ੍ਹਾ ਜਿਹਾ ਥੋੜ੍ਹਾ ਜਿਹਾ ਫਰਕ ਪਿਆ ਜੀ। ਦੂਜੀ ਵਾਰ ਆਇਆ ਜੀ।
ਇੱਕ ਮਿੰਟ, ਚੱਲ ਅੰਦਰ ਆ ਯਾਰ, ਫਾਇਦਾ ਰਿਲੈਕਸ ਹੋ ਜਾ।
ਬਿਲਕੁਲ ਰਿਲੈਕਸ ਹੋ ਜਾਓ ਜੀ।
ਤੁਹਾਨੂੰ ਕੀ ਹੋਣ ਲੱਗਿਆ ਯਾਰ, ਮੇਰੇ ਹੱਥ 'ਚ ਤੁਹਾਡਾ ਗੋਡਾ। ਓਕੇ ਹੁਣ ਹੋਇਆ, ਚੱਲ ਫੇਰ ਇੱਕ ਵਾਰੀ ਲੈ ਆ ਹੋ ਗਿਆ, ਚੱਕ ਮੇਰਾ ਰੌਲਾ ਪੈ ਦੱਸ, ਹੁਣ ਨਹੀਂ ਹੋਊ।
ਦਰਦ ਬਹੁਤ ਪੈਂਦੀ ਗੋਡੇ 'ਚ,
ਕਰ ਇਕੱਠਾ, ਖੋਲ, ਹੋ ਗਿਆ ਹਲਕਾ, ਖੋਲੋ।
ਖਿੱਚ ਬਹੁਤ ਪੈਂਦੀ ਗੋਡੇ, ਦਰਦ ਦਰਦ ਬਹੁਤ ਪੈਂਦੀ ਹੈ ਜੀ।
ਦਰਦ ਜਦੋਂ ਹੁਣ ਛੇੜਿਆ ਯਾਰ ਹੋਊਗਾ, ਮਾਸ ਫੜਦਾ।
ਹਾਂਜੀ
ਜਦੋਂ ਗੋਡੇ ਨੂੰ ਆਪਾਂ ਸੈੱਟ ਕਰਨਾ, ਆਹ ਹੱਡੀ ਇੱਥੋਂ ਇੱਥੇ ਆ ਗਈ, ਇੱਥੇ ਸੋਏਗਾ ਮਾਸ ਭਰਨਾ।
ਹਾਂਜੀ ਹਾਂਜੀ
ਪ੍ਰੋਬਲਮ ਕੀ ਸੀ ਇਹਨਾਂ ਨੂੰ?
ਇੱਧਰ ਦੇਖਿਓ, ਆਹ ਦੋ ਹੱਡੀਆਂ ਨੇ ਇੱਦਾਂ, ਇਹਨੇ ਐਂ ਉੱਠਣਾ, ਇੱਥੇ ਦਰਦ ਹੋਣਾ ਐਸੀ ਜਗ੍ਹਾ ਤੇ ਆ, ਸਮਝ ਗਏ?
ਹਾਂਜੀ ਹਾਂਜੀ ਹਾਂਜੀ।
ਹੱਡੀ ਦੀ ਸੈਟਿੰਗ, ਜਦੋਂ ਹੱਡੀ ਉੱਪਰ ਉੱਠ ਖੜੀ, ਉਹ ਥੱਲੇ ਹੋ ਕੇ ਸੋਜ ਭਰ ਜਾਂਦਾ। ਸੋਜ ਨਾਲ ਜਦੋਂ ਸੋਜੇ ਮਾਸ ਦੇ ਨਾਲ ਹੱਡੀ ਨੇ ਟੱਚ ਕਰਨਾ, ਟੱਚ ਕਰਨਾ, ਕਿਉਂਕਿ ਘੁਮਾ ਕੇ ਸਾਈਡ ਕਰਨਾ, ਮਾਸ ਫੜਨਾ, ਉਹਨਾਂ ਤਕਲੀਫ ਮਾੜੀ ਮੋਟੀ ਜਦੋਂ ਸੈੱਟ ਕਰਦੇ ਉਦੋਂ ਹੁੰਦੀ ਹੈ। ਚੱਕ ਚੱਕ ਬੀਬੀ, ਮੁੜਨ ਦੇ, ਮੁੜਨ ਦੇ, ਮੁੜਨ ਦੇ, ਮੁੜਨ ਦੇ।
ਸਰੀਰ ਢਿੱਲਾ ਛੱਡ ਦੋ ਆਂਟੀ।
ਜੀ ਪਿੱਛੇ ਹੋ ਜਾਓ ਜਿਹੜਾ ਵੀ ਹੈਗਾ। ਆਂਟੀ ਸਰੀ ਆਂਟੀ ਸਿਰ ਇੱਕ ਪਾਸੇ ਕਰੋ ਜੀ।
ਸਿਰੇ ਹੋ ਕੇ ਬੈਠੋ, ਲੱਤ ਨਹੀਂ ਕਢਾਉਣੀ। ਛੱਡ ਦੇ, ਛੱਡ ਦੇ, ਛੱਡ ਦੇ। ਘਰ ਵਾਲੇ ਨਾਲ ਲੜ ਕੇ ਆਈ ਹੈ?
ਘਰ ਦੇ ਨਾਲ ਹੀ ਆਏ ਨੇ।
ਲੜ ਕੇ ਆਈ ਆ। ਚੱਲ ਅੰਦਰ ਪੂਰਾ ਕਰ ਦੇ, ਘੁਮਾ ਦੇ। ਤੂੰ ਡਰੀ ਜਾਂਦਾ।
ਸਰ ਘੁਮਾਨਾ ਮੈਂ, ਉਹ ਉਹ ਕਢਾਉਂਦੇ ਨੇ ਨਾ।
ਹੁਣ ਹੋਇਆ, ਚੱਲ ਹੋ ਗਿਆ, ਹੋ ਗਿਆ ਜੀ। ਚਲੋ ਚਲੋ, ਤੁਰ ਕੇ ਦਿਖਾਓ ਕਿਵੇਂ।
ਚਲੋ ਜੀ।
ਜਿਹੜਾ ਬੰਦਾ ਗੋਡੇ ਜਾਂ ਲੱਕ ਠੀਕ ਕਰਵਾ ਕੇ ਜਾਂਦਾ, ਅੱਧਾ ਕਿਲੋ ਨਮਕ ਤਵੇ ਤੇ ਗਰਮ ਕਰਕੇ ਪੰਜਾਹ ਸੱਠ ਗ੍ਰਾਮ ਸਰੋਂ ਦਾ ਤੇਲ ਪਾ ਕੇ ਉਹਦੀ ਪੋਟਲੀ ਬਣਾ ਕੇ ਸੇਕ ਦੇਣਾ ਹਰ ਇੱਕ ਨੇ। ਤੇ ਕੋਈ ਬੰਦਾ ਇਹ ਨਾ ਕਹੇ ਸਾਨੂੰ ਪਰਹੇਜ਼ ਦੱਸਿਆ ਨਹੀਂ ਸੀ। ਆਹ ਦਸ ਨੰਬਰ ਪੜ੍ਹ ਕੇ ਜਾਇਓ, ਇਹ ਤਾਂ ਲਾਏ ਹੋਇਆ, ਉਧਰ ਵੀ ਲਿਖਿਆ, ਇੱਧਰ ਵੀ ਲਿਖਿਆ, ਉਹ ਵੀ ਲਿਖਿਆ। ਕਈ ਫੇਰ ਕਹਿੰਦੇ ਆ ਸਾਨੂੰ ਤੇ ਜੀ ਪਰਹੇਜ਼ ਦੱਸਿਆ ਹੀ ਨਹੀਂ ਸੀ, ਬੁੜੀਆਂ ਸਾਡੇ ਤੇ ਗੱਲ ਸਿੱਟਣ ਦੀ ਮਾਰੀਆਂ, ਖਾਣੋਂ ਆਪ ਨਹੀਂ ਹਟਦੀਆਂ। ਇਲਾਜ ਨਾਲੋਂ ਪਰਹੇਜ਼ ਚੰਗਾ ਹੁੰਦਾ, ਜੋ ਪਰਹੇਜ਼ ਕਰੋਗੇ ਤਾਂ ਠੀਕ ਹੋਣਾ। ਓਕੇ, ਹਾਂਜੀ, ਤੁਰ ਕੇ ਆਓ, ਦਿਓ ਗੇੜਾ। ਹਾਂਜੀ, ਤੁਸੀਂ ਕਿਵੇਂ ਆਏ ਬਾਈ ਜੀ? ਇੱਥੇ ਖੜਨਾ ਨਹੀਂ, ਜਾਂ ਤਾਂ ਇੱਧਰ ਹੋ ਕੇ ਬਹਿ ਜਾਓ। ਮੈਂ ਕੁਛ ਕਿਹਾ ਯਾਰ? ਉਹ ਪਿੱਛੇ ਆ ਕੇ ਬਹਿ ਜਾਓ। ਹਾਂਜੀ ਬੀਬੀ, ਕਿਵੇਂ ਠੀਕ ਹੋ ਗਏ? ਆਓ ਇੱਧਰ। ਕਿੰਨੀ ਪਹਿਲਾਂ ਆਏ ਸੀ?
ਹਾਂਜੀ, ਦੂਜੀ ਵਾਰੀ।
ਕਿੰਨੀ ਵਾਰੀ ਆਏ ਹੋ? ਦੂਜੀ ਵਾਰੀ ਆਏ। ਪੰਦਰਾਂ ਦਿਨ ਪਹਿਲਾਂ ਆਏ ਸੀ। ਤਕਰੀਬਨ ਗੋਡਿਆਂ ਦਾ ਸੱਤਰ ਪਰਸੈਂਟ ਓਕੇ ਆ। ਹੋਰ ਜੋ ਦਵਾਈ ਲੈਣਗੇ ਠੀਕ ਹੋ ਜਾਣਗੇ। ਹਾਂਜੀ, ਠੀਕ ਹੈ।
ਹਾਂਜੀ।
ਤੁਹਾਨੂੰ ਕੀ ਲੱਗ ਰਿਹਾ? ਤੁਹਾਨੂੰ ਚ ਸੌਖ ਹੋ ਗਈ ਚੰਗੀ ਤਰ੍ਹਾਂ?
ਥੋੜਾ। ਹਾਂਜੀ ਹਾਂਜੀ ਹਾਂਜੀ।
ਓਕੇ ਓਕੇ
ਓਕੇ।
ਕੀ ਹੋਇਆ? ਇੱਥੇ ਲਾ ਲਓ। ਹੈ ਐਵੇਂ ਚੱਕੀ ਜਾਵੇ ਬਾਹਰ, ਇੱਕ ਵਾਰੀ ਕਹਿ ਤਾ ਬੰਦਿਆਂ ਨੂੰ। ਚਲੋ ਉੱਠ ਕੇ ਬੈਠੋ,
ਹਰਨੀਆਂ ਦੀ ਸਿਰਫ ਇੱਕ ਕਬਜ਼ ਨਾ ਹੋਵੇ। ਹਰਨੀਆਂ ਦੀ
ਪਿੱਛੇ ਕੋ ਬੈਠੋ, ਪਿੱਛੇ ਕੋ ਬੈਠੋ। ਆ ਪੁੱਤ ਆ, ਜਲਦੀ ਕਰ ਪਲ। ਚਲੋ ਚਲੋ, ਚੱਲ ਚੱਲ ਅੰਦਰ ਢਿੱਲੀ ਛੱਡ ਦੋ।
ਆਂਟੀ ਗੋਡੇ ਢਿੱਲਾ ਛੱਡ ਦੋ, ਲੱਤ ਢਿੱਲੀ ਛੱਡ ਦੋ।
ਘੁਮਾ, ਦੇਖ ਦੇਖ ਦੇਖ, ਟਾਈਟ ਢਿੱਲਾ ਛੱਡ ਦੀ, ਛੱਡ ਢਿੱਲਾ, ਛੱਡ ਢਿੱਲਾ ਹੋਰ। ਬਸ ਹੋ ਗਿਆ ਜਿਹੜਾ ਹੋਣਾ ਸੀ। ਓਕੇ, ਲੈ ਹੁਣ ਨਹੀਂ ਕਰਿਆ, ਇਹ ਹੋ ਗਿਆ, ਉਹਨੇ ਕਰ ਨਹੀਂ ਦਿੱਤਾ ਤੂੰ।
ਕਰਨਾ ਦੁਬਾਰਾ।
ਆ ਇੱਧਰ।
ਚਲੋ ਜੀ।
ਉੱਪਰ ਚੱਕੋ। ਕੀ ਨਾਮ ਹੈ ਤੁਹਾਡਾ?
ਰਾਜ ਕੌਰ।
ਹੈ?
ਰਾਜ ਕੌਰ।
ਉੱਪਰ ਰਾਜ ਕੌਰ।
ਬਾਹਾਂ ਪਿੱਛੇ ਆਂਟੀ,
ਹਾਂਜੀ।
ਕੌਣ ਕਹਿੰਦਾ ਤੂੰ ਰਾਜ ਕਰਦੀ ਹੈ?
ਬਾਹਾਂ ਪਿੱਛੇ।
ਚੱਕ, ਦੇਖਿਆ ਕੀ ਕੀਤਾ? ਇਹ ਦੇਣੀ ਹੈ।
ਨਾਂ ਤੇ ਰਾਜ ਕੌਰ ਹੀ ਹੈ ਨਾ।
ਹੋ ਗਿਆ ਹਲਕਾ?
ਹਾਂਜੀ ਹਾਂਜੀ ਹਾਂਜੀ।
ਚਲੋ ਤੁਰ ਕੇ ਆਓ। ਚੱਲ ਪੁੱਤ, ਤੁਰ ਕੇ ਆ ਜਾ ਕੇ। ਆ ਦੇਖਿਓ ਜੀ, ਲੱਤ ਤਿੰਨ ਇੰਚ ਛੋਟੀ ਹੈ।
ਹਾਂਜੀ।
ਚੱਲ ਚੱਕ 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 ਚੱਕ, ਚੱਲ ਜੋੜ ਦੇ।
ਚੱਲ ਆ ਫਿਰ ਦੋ ਵਾਰੀ ਚੱਕ, ਦੋ ਵਾਰੀ ਫੇਰ ਚੱਕ। ਫੜ ਲਾ ਪੁੱਤ। ਕਿੱਥੋਂ ਆਏ ਹੋ?
ਖਡੂਰ ਸਾਹਿਬ।
ਹੈਂ, ਖਡੂਰ ਸਾਹਿਬ। ਓਕੇ। ਇਹਨੂੰ ਛੱਡ, ਕਿਵੇਂ ਫੜਿਆ, ਭੱਜ ਗਈ ਹੈਂ? ਕੁਛ ਨਹੀਂ ਹਾਲ ਬੁੜੀਆਂ ਦਾ। ਚੱਲ ਜੋੜ। ਹੋ ਗਿਆ,
ਲਓ ਜੀ, ਹੋ ਗਿਆ ਜੀ। ਥੋੜਾ ਜਿਹਾ
ਹੋ ਗਿਆ ਬਰਾਬਰ, ਇੰਨਾ ਫਰਕ ਸੀ। ਹਾਂਜੀ, ਆਹੀ ਜਾਂਦਾ ਦਰਦ। ਹੈਂ? ਓਕੇ, ਪਹਿਲੀ ਵਾਰੀ ਆਏ ਹੋ?
ਇੱਥੋਂ ਪਾ ਯਾਰ, ਇੱਥੋਂ ਪਾ, ਇਧਰੋਂ ਘੁਮਾ, ਇਧਰੋਂ ਘੁਮਾ, ਇੱਥੋਂ।
ਚੱਕੀ ਬੀਬੀ ਦਾ
ਡਿੱਗ ਪਿਆ ਤਾਂ ਤੂੰ ਜ਼ਿੰਮੇਵਾਰ ਹੈ।
ਦੇਖ ਲਿਆ ਕੀ ਕਰਿਆ ਕਰਦੇ ਨੇ। ਉੱਪਰ ਚੱਕ ਦੋਨੋਂ ਬਾਹਾਂ, ਚੱਕਦੇ ਉੱਪਰ ਚੰਗੀ ਤਰ੍ਹਾਂ ਚੱਕ।
ਭਾਜੀ।
ਹੋ ਗਿਆ ਹਲਕਾ?
ਹਾਂਜੀ।
ਆਓ ਇੱਧਰ, ਇਹਨੂੰ ਵਿਛਾ ਪਹਿਲਾਂ। ਕੋਈ ਨਹੀਂ, ਤੂੰ ਤਾਂ ਮੈਂ ਕਹਿੰਦਾ ਮੇਰੇ ਨਾਲ ਹੀ ਆ ਜਾ, ਐਵੇਂ ਪੰਗੇ ਲੈਂਦਾ ਚੱਲ ਜੁਲਦੇ। ਹੈਂ, ਨਹੀਂ ਮਜ਼ਾਕ ਨਹੀਂ ਕਰਦਾ।
ਕੋਈ ਨਹੀਂ। ਆਡੀਓ ਨੂੰ ਕੀ ਹੋ ਗਿਆ? ਕਹਿੰਦਾ ਆਡੀਓ ਆਉਂਦੀ ਹੈ। ਮੈਂ ਆਡੀਓ ਨੂੰ ਕੀ ਹੋ ਗਿਆ?
ਚਲੋ,
ਕੀ ਹੋ ਬੀਬੀ, ਕੀ ਹੋ ਗਿਆ?
ਫਿਰ ਇੱਕ ਵਾਰ ਕਮਲੀ।
ਬੰਦ ਕਰਾ ਕੇ ਯਾਰ ਉਧਰੋਂ।
ਓਕੇ, ਬਸ ਚੱਲ।
ਬਸ ਹੋਰ ਫੇਰ
ਪਤਾ ਨਹੀਂ ਹਾਲ ਹੋਵੇ ਤੁਹਾਡਾ। ਐ ਦੱਸ ਵੀ ਗਾਲਾਂ ਕੱਢਦੀ ਹੁੰਦੀ ਆ ਤੁਹਾਨੂੰ ਇਹ? ਹੈ ਬਾਬੇ, ਬਦਲਾ ਬਦਲਾ ਲੈ ਲੈਂਦੇ ਆਪਾਂ।
ਵਾਧੂ ਆਪਾਂ ਬਦਲਾ ਹੋਵੇ ਲੈ ਲੈਣਾ।
ਚੱਲ ਅੰਦਰ ਚੱਲ।
ਬੀਬੀ, ਕਿਹੜੀ ਗੱਲ ਕਰਨੀ? ਲਖੋਟਾ ਨਾ ਹੋਵੇ ਨਾ।
ਓਕੇ, ਚੱਲ ਫੇਰ। ਓਏ ਛੱਡ ਦੇ। ਜਿਹੜੀ ਆਈ ਮਦਰੀ ਬੁੜੀ ਹੁੰਦੀ ਹੈ, ਗਾਲਾਂ ਬਹੁਤ ਤੜਕਾ ਟਕਾ ਟਕਾ ਕੱਢਦੀ ਹੁੰਦੀ ਹੈ।
ਚੱਲ ਲਓ ਜੀ।
ਆ ਹੱਡੀ ਇੱਥੋਂ ਐ ਆ, ਇਹਨੇ ਐ ਉਠਾ ਲਈ, ਇੱਥੋਂ ਹੀ ਗੋਡੇ ਨੇ ਦਰਦ ਕਰਨਾ।
ਮੈਂ ਚੌਂਕੜੀ ਮਾਰ ਕੇ ਬੈਠਾ, ਦਰਦ ਹੁੰਦਾ।
ਹਾਂ, ਇਹਨੇ ਦਰਦ ਇੱਥੋਂ ਹੀ ਕਰਨਾ। ਤੁਸੀਂ ਰਿਪੋਰਟ ਕਰਾਈ ਉਧਰ?
ਹਾਂਜੀ, ਕਰਾਈ।
ਚਾਹ ਕਿੰਨੀ ਕੁ ਪੀਂਦੇ ਹੋ?
ਦਿਹਾੜੀ ਦੇ ਚਾਰ ਕੱਪ।
ਚਾਹ ਬੰਦ ਕਰਨੀ, ਦੁੱਧ ਪੀਓ ਜਿੰਨਾ ਮਰਜ਼ੀ, ਅੰਦਰ ਹੀ ਜਾਣਾ।
ਪੱਤੀ ਨਹੀਂ ਪਾਣੀ ਦੁੱਧ ਚ।
ਕੌਫੀ ਪੀ ਸਕਦੇ ਪਾ ਕੇ?
ਨਹੀਂ ਮਿੱਤਰ, ਕੌਫੀ ਤਾਂ ਯਾਰ ਉਦੋਂ ਵੀ ਮਾੜੀ ਹੈ।
ਅੱਛਾ।
ਕੌਫੀ ਤੁਸੀਂ ਚੈੱਕ ਕਰਵਾ ਲਓ, ਚਾਲੀ ਪਰਸੈਂਟ ਚ ਸੂਰ ਦੀ ਚਰਬੀ ਆ ਸੁੱਕੀ
ਅੰਕਲ ਜੀ, ਢਿੱਲਾ ਛੱਡ ਦੋ ਜੀ।
ਅੱਛਾ ਜੀ।
ਨੈਸਲੇ ਦੀ। ਚਲੋ, ਮੇਰਾ ਪਚਵੰਜਾ ਸੌ ਅਠੱਤੀ ਰਿਟ ਨੰਬਰ ਸੀ। ਦੋ ਹਜ਼ਾਰ ਸੱਤ 'ਚ ਮੈਂ ਤੇ ਰਿਟ ਕੀਤੀ ਵੀ ਇਹ ਲੋਕਾਂ ਨੂੰ ਸੂਰ ਦੀ ਚਰਬੀ ਪਿਆ ਰਹੇ ਆ, ਤੇ ਦੋ ਹਜ਼ਾਰ ਅੱਠ ਦੇ ਮਾਰਚ ਵਿੱਚ ਇਹਨਾਂ ਨੂੰ ਜੁਰਮਾਨਾ ਹੋਇਆ ਸੱਤ ਲੱਖ ਰੁਪਏ।
ਅੱਛਾ ਜੀ।
ਮੈਂ ਹਾਈ ਕੋਰਟ ਐਪਲੀਕੇਸ਼ਨ ਦਿੱਤੀ ਆਪਣੀ ਮਰਜ਼ੀ ਨਾਲ, ਹਾਈ ਕੋਰਟ ਆਪਣਾ ਬੰਦਾ ਭੇਜ ਕੇ ਅਲੱਗ-ਅਲੱਗ ਸ਼ਹਿਰਾਂ ਚੋਂ ਇਹਨਾਂ ਦੀ ਕਾਫੀ ਖਰੀਦ ਕੇ ਉਹਦਾ ਸੈਂਪਲ ਪਾ ਚੈੱਕ ਕਰਵਾਈ, ਤੇ ਉਹ ਜਦੋਂ ਚਾਰ ਸ਼ਹਿਰਾਂ ਤੋਂ ਸੈਂਪਲ ਚੈੱਕ ਕਰਵਾਏ, ਚਾਰਾਂ 'ਚ ਹੀ ਉਹੀ ਕੁਛ ਆਇਆ, ਕਿ ਚਾਲੀ ਕਿਸੇ 'ਚ ਬਿਆਲੀ, ਫਿਰ ਅੱਠ ਸੱਤ ਲੱਖ ਰੁਪਏ ਦਾ ਜੁਰਮਾਨਾ ਹੋਇਆ।
ਅੱਛਾ, ਠੀਕ ਹੈ।
ਉਦੋਂ ਨੇ ਕਿਹਾ ਵੀ ਗਾਂਹ ਨੂੰ ਨਹੀਂ ਹੁੰਦਾ ਇੱਦਾਂ, ਔਰ ਦੁਬਾਰਾ ਫੇਰ ਉਹੀ ਹਾਲ ਹੈ।
ਸੌਂਫ ਵਗੈਰਾ ਤਾਂ ਕੋਈ ਪ੍ਰੋਬਲਮ ਨਹੀਂ?
ਸੌਂਫ ਪਾ ਲਓ, ਜਵੈਣ ਪਾ ਲਓ, ਦਾਲਚੀਨੀ ਪਾ ਲੈ, ਕੋਈ ਗੱਲ ਨਹੀਂ। ਛੱਡ ਦੇ ਢਿੱਲਾ,
ਢਿੱਲਾ ਛੱਡ ਦੋ ਜੀ।
ਫਿਰ ਢਿੱਲਾ ਹੀ ਫਰਕ ਤੇ ਇਹ ਇਹ ਜ਼ਿਆਦਾ ਹੀ ਫਰਕ ਤਾਂ ਪੂਰਾ ਕਰਨਾ ਹੀ ਹੁਣ ਚਾਹੀਦਾ।
ਢਿੱਲਾ ਛੱਡ ਦੋ। ਓਕੇ, ਚਲੋ ਇਹ ਠੀਕ ਹੈ, ਇਹ ਜ਼ਿਆਦਾ ਨਹੀਂ ਗਾ, ਇਹ ਘੱਟ, ਉਹ ਜ਼ਿਆਦਾ।
ਚਲੋ ਜੀ, ਬੈਠੋ, ਚੌਕੜੀ ਮਾਰੋ।
ਜਿੱਦਾਂ ਤੁਹਾਨੂੰ ਹੁੰਦਾ ਸੀ ਉਵੇਂ ਕਰਕੇ ਦੇਖ ਲਓ।
ਜ਼ਿਆਦਾ ਦੇਰ ਬਹਿੰਦੇ ਫਿਰ
ਹੁਣ ਨਹੀਂ ਹੋਊਗਾ ਯਾਰ, ਤੁਹਾਨੂੰ ਕਹਤਾ
ਹਲਕਾ ਹੋ ਗਿਆ।
ਨਹੀਂ, ਸਰੀਰ ਹਲਕਾ ਹੀ ਹੈ ਪਹਿਲਾਂ ਇੱਦਾਂ ਤਾਂ ਬੈਠਣ ਨੂੰ ਅੱਧਾ ਘੰਟਾ ਬੈਠਣਾ ਹੁੰਦਾ।
ਹਾਂ, ਮੈਂ ਤੁਹਾਨੂੰ ਕਿਹਾ ਹੁਣ ਨਹੀਂ ਹੁੰਦਾ,
ਠੀਕ ਹੈ, ਚਲੋ ਦੇਖ।
ਠੀਕ ਹੈ। ਇਹ ਤਾਂ ਦਵਾਈ ਹੈ ਜਿਹੜੀ ਚਰਬੀ ਦੀ ਰਿਕਵਰੀ ਲਈ, ਸੰਖ ਪੁਸ਼ਪੀ ਦਾ ਸੱਤ ਹੈ, ਨਾੜਾਂ ਦੀ ਸੁੰਗੜਤਾ ਤੋੜਨ ਲਈ ਸਿੱਧ ਮਕਰਦਾ ਵਜਾ।
ਬੇਟਾ, G C H
ਮਹੀਨਾ ਡੇਢ ਮਹੀਨਾ ਲੈ ਲਾ ਕਦੇ, ਜਿੰਨਾ ਤੇਰੀ ਉਮਰ ਹੈ ਉਹਨਾਂ ਟਾਈਮ ਗੋਡੇ ਨਹੀਂ ਦੁਖਦੇ।
G C H G X Y yellow ਗੋਲੀ।
ਪਿਆ ਜੀ ਫਰਕ ਕੋਈ?
ਹਾਂਜੀ, ਮਹਿਸੂਸ ਤੇ ਹੋ ਰਿਹਾ।
ਕੀ ਕਹਿੰਦੇ ਹੁਣ ਦੱਸੋ?
ਹਾਂ, ਸਵੇਰੇ ਤਿੰਨੋਂ ਟਾਈਮ।
ਪਹਿਲੀ ਵਾਰੀ ਆਇਆ ਸੀ?
ਪਹਿਲੀ ਵਾਰੀ।
ਕੌਣ ਕਹਿੰਦਾ?
ਇਹ ਜੋਸ਼ੀ ਨੂੰ ਅਸੀਂ ਜੋਸ਼ੀ ਨੂੰ ਦਿਖਾਇਆ ਮਹਾਰਾਜ ਕੀਤੀ ਆ ਲਿਆਂਦੀ ਨਾਲ।
ਇਹ ਭੋਲਾਂ ਦੀ ਦੇ ਰਿਸ਼ਤੇਦਾਰ ਹੈ,
ਉਹ ਛੱਡ ਦਿਓ ਇਹਨਾਂ ਗੱਲਾਂ ਨੂੰ,
ਤੇ ਜੋ ਗੋ- ਪੈਰ ਅੜ ਜਾਂਦਾ ਨਾ
ਭੋਲਾ ਭੈਣ ਦੇ ਰਿਸ਼ਤੇਦਾਰ।
ਮੈਂ ਤੈਨੂੰ ਕਿਹਾ ਛੱਡ ਦੇ ਗੱਲ, ਫੇਰ ਉਹੀ ਗੱਲ।
ਢਿੱਲਾ ਛੱਡ ਦੋ ਜੀ।
ਆਏ ਨੀ ਪੈਰ ਅੜ
ਚੱਲ ਅੰਦਰ ਚੱਲ, ਦੇਖੀ ਮੂੰਹ ਕਿਵੇਂ ਕਰਦੀ ਏ ਏ ਹਸੀ, ਚੱਲ ਛੱਡ ਦੇ।
ਆਈ
ਲਾਓ ਨਾਲ, ਜੋੜੋ ਨਾਲ, ਨਾਲ ਗੋਡਾ ਲਾਓ।
ਉਹਨੂੰ ਲਾ ਲਾ ਨਾਲ ਗੋਡਾ,
ਲੱਗ ਗਿਆ?
ਐਵੇਂ ਰੌਲਾ ਪਾਇਆ ਫਟ।
ਕਿੱਥੇ ਨਿੱਪਲ ਫਟੀ?
ਨਹੀਂ ਮੈਂ ਗੋ- ਜੋਸ਼ੀ
ਚੰਗਾ ਚੁੱਪ, ਤੈਨੂੰ ਕਹਿਦਾ ਇੱਕ ਵਾਰੀ
ਸਰ, ਮੈਂ ਤਾਂ ਬੜੇ ਧੱਕੇ ਖਾਦੇ ਨੇ, ਹੁਣ ਮੈਨੂੰ ਪਤਾ ਲੱਗਾ ਹੂੰ।
ਬਾ ਬੇਬੇ ਜਦੋਂ ਹੁਣ ਦੁਖੂ ਉਦੋਂ ਗੱਲ ਕਰੀ, ਠੀਕ ਹੈ?
ਭਲਾ ਹੋਵੇ ਤੁਹਾਡਾ, ਤੁਹਾਡੇ ਨੂੰ ਆਰਾਮ ਆ ਜੇ ਹੁਣ।
ਹੈ ਜੀ ਸੀ ਐਚ ਤੇ ਜੀ ਚੱਲ ਅੰਦਰ, ਇਹ ਉਹਨਾਂ ਦੀ ਹੈ।
ਸਰ ਬਾਹਰ ਰਾਵਣ।
ਹੈ ਆ ਕੀ ਹੈ ਦੇਖੀ, ਚੱਲ ਛੱਡ ਦੇ, ਚੱਲ ਤੁਰ ਕੇ ਆ ਜਾ।
ਇਹਨਾਂ ਵਧੀਆ। ਹਾਂ, ਜੀ ਸੀ ਐਚ ਜੀ ਐਸ
ਚੱਲ ਲਾਕੀ ਹੈ ਬੇਟੇ, ਗੋਡਾ ਤਾਂ ਨਹੀਂ ਕੋਈ?
ਪੰਜਾਬ। ਦੀ।
ਹੂੰ, ਚੱਲ ਅੰਦਰ ਚੱਲ, ਛੱਡ ਢਿੱਲਾ ਛੱਡੋ ਪੁੱਤ, ਢਿੱਲਾ ਛੱਡ ਦਿਓ ਬਿਲਕੁਲ ਹੱਥ। ਓਕੇ, ਲਾਓ ਤਾਂ ਗੋਡਾ ਨਾਲ, ਬੈਠੋ ਤਾਂ ਪੈਰਾਂ ਪਰ
ਉਹ ਵੀ
ਬੈਠੋ, ਪੈਰਾਂ ਪਰ ਬਹਿ ਜਾ। ਫੜ ਕੇ ਕੀ ਦੇਖਦਾ, ਫੜਦਾ ਇਹਨੂੰ ਟਾਈਟ, ਉੱਥੋਂ ਖੋਲ ਇਹਨੂੰ।
ਓਕੇ।
ਚੱਕ ਦਾ ਨਾਲ ਕਰੋ ਇਕੱਠਾ, ਦਾ ਦੇ ਨਾਲ ਨਾਲ ਦਾ ਦੇ ਚੰਗੀ ਤਰ੍ਹਾਂ, ਹੌਲੀ ਹੌਲੀ ਨਾਲ ਦਾ ਦਾ ਚੱਲ।
ਕਰੋ
ਓਕੇ, ਚਲੋ ਹੁਣ ਦੇਖੋ,
ਹੁਣ ਦੇਖੋ।
ਅੱਗੇ ਨਾਲੋਂ ਢਿੱਲਾ ਹੋ ਗਿਆ। ਹਾਂ, ਉਹ ਤਾਂ ਸਾਰਾ ਨਹੀਂ ਹੋਣਾ ਪਹਿਲੀ ਵਾਰ।
ਨਮਕ ਦਾ ਸੇਕ।
ਹਾਂਜੀ, ਓਕੇ, ਖੜੇ ਹੋ ਜਾਓ। ਹਾਂਜੀ,
ਠੀਕ ਹੈ, ਹੁਣ ਮੈਂ ਜਾ ਕੇ ਦੇਖਾਂਗੀ ਕਿ ਕਿਸ ਤਰ੍ਹਾਂ ਇਹ ਮਤਲਬ।
ਨਹੀਂ, ਤੁਹਾਡਾ ਲੱਕ ਬਿਲਕੁਲ ਫ੍ਰੀ ਹੋ ਗਿਆ, ਜਕੜਨ ਟੁੱਟ ਗਈ।
ਲੱਕ ਫ੍ਰੀ ਹੋ ਗਿਆ ਹੈ। ਹਾਂਜੀ ਹਾਂਜੀ, ਪਹਿਲੀ ਵਾਰੀ ਆਈ ਸੀ।
ਤੇ ਤੁਸੀਂ ਜਦੋਂ ਇਦਾਂ ਪੈਰੀਂ ਹੱਥ ਲਾਏ, ਕੋਈ ਤੁਹਾਨੂੰ ਤਕਲੀਫ?
ਹਾਂਜੀ। ਨਹੀਂ, ਕੋਈ ਨਹੀਂ।
ਕੀ ਕੰਮ ਕੀ ਕਰਦੇ?
ਮੈਂ ਲੈਕਚਰਰ ਹਾਂ।
ਤੇ ਇਹਨਾਂ ਇਹਨਾਂ ਤੱਕ ਕਿਵੇਂ ਪਹੁੰਚ ਹੋਈ?
ਸਰ, ਯੂਟਿਊਬ 'ਤੇ ਮੈਂ ਦੇਖਿਆ ਸੀਗਾ, ਉਹਦੇ ਕਰਕੇ ਮੈਂ ਫਿਰ ਆਈ ਸੀਗੀ। ਮੈਂ ਦੇਖ ਕੇ, ਹਾਂਜੀ।
ਸਾਨੂੰ ਮਿਲਣ ਦਾ ਭੈਣ ਜੀ ਤਜਰਬਾ ਤੁਹਾਡਾ ਕਿਵੇਂ ਰਿਹਾ?
ਸਰ, ਬਹੁਤ ਵਧੀਆ। ਮੈਨੂੰ ਅੱਜ ਬੜਾ ਜ਼ਰੂਰੀ ਕੰਮ ਸੀਗਾ, ਪਰ ਫਿਰ ਵੀ ਮੈਂ ਵਿੱਚੋਂ ਟਾਈਮ ਕੱਢ ਕੇ ਕੱਲ੍ਹ ਹੀ ਮੈਂ ਦੇਖਿਆ ਕਿ ਮੈਨੂੰ ਮਤਲਬ ਹਾਂ, ਗੋਡਾ ਹਲਕਾ ਹੋ ਗਿਆ।
ਗੋਡਾ ਅੱਗੇ ਨਾਲੋਂ ਹਲਕਾ ਹੋ ਗਿਆ? ਗੋਡਾ ਅੱਗੇ ਨਾਲੋਂ ਹਲਕਾ ਹੋ ਗਿਆ?
ਹਾਂਜੀ ਹਾਂਜੀ ਸਰ।
ਇੱਧਰ ਦੇਖੋ, ਐਂ ਕਰਕੇ ਦੇਖੋ,
ਹਾਂ ਸਰ, ਹਲਕਾ ਹੋ ਗਿਆ।
ਹੋ ਗਿਆ ਹਲਕਾ?
ਹਾਂਜੀ, ਹਾਂ, ਹਾਂਜੀ।
ਬਸ ਮੇਰਾ ਕੰਮ ਤੇ ਜਿਵੇਂ ਕਹਿ ਲਈ ਵੀ ਹੱਡੀ ਨੂੰ ਸੈਟਿੰਗ ਕਰਨਾ ਹੱਥ ਨਾਲ, ਤੇ ਅੱਗੇ ਜਿਹੜੀ ਦਵਾਈ ਦਾ ਕੰਮ ਹੈ ਉਹ ਦਵਾਈ ਕਰਦੀ। ਇਹਨਾਂ ਨੂੰ ਕਿਹਾ ਜਾਂਦਾ ਵੀ ਦਵਾਈ ਲਓ, ਠੀਕ ਹੋਊ।
ਕਿੰਨਵੀਂ ਵਾਰ ਆਏ ਉੱਥੇ ਤੁਸੀਂ?
ਹਾਂਜੀ, ਪਹਿਲੀ ਵਾਰ ਆਏ ਹਾਂ। ਹਾਂਜੀ।
ਪਿਆ ਜੀ ਫਰਕ ਕੋਈ?
ਹਾਂਜੀ, ਫਰਕ ਪੈ ਗਿਆ, ਹਾਂਜੀ।
ਕੀ ਪ੍ਰੋਬਲਮ ਕੀ ਸੀਗੀ?
ਲੱਕ ਤੇ ਗੋਡੇ, ਹਾਂਜੀ।
ਹੁਣ ਠੀਕ ਹੈ ਜੀ?
ਇਹ ਮਰੀਜ਼ ਡਿਸਕ ਤੇ ਗੋਡਿਆਂ ਦਾ ਸੀ। ਮੇਰੇ ਹਿਸਾਬ ਨਾਲ ਡਿਸਕ ਤੇ ਸੱਠ ਸੱਤਰ ਪਰਸੈਂਟ ਠੀਕ ਹੋ ਗਈ, ਗੋਡੇ ਪੰਜਾਹ ਸੱਠ ਪਰਸੈਂਟ ਠੀਕ ਹੋ ਗਏ। ਹੋ ਗਏ? ਤੁਰ ਕੇ ਦੇਖਿਆ, ਠੀਕ ਲੱਗਿਆ?
ਠੀਕ ਲੱਗਾ।
ਅਜੇ ਤਾਂ ਮੈਂ ਕੋਈ ਦਵਾਈ ਨਹੀਂ, ਸਿਰਫ ਫਿੱਟ ਕੀਤਾ ਤੇ ਬੀਬੀ ਤੁਰ ਪਈ ਸਿੱਧੀ।
ਬਾਬਾ ਇੱਦਾਂ ਆਰਾਮ ਦੇ, ਇੱਦਾਂ ਹੀ ਆਰਾਮ ਦੇ ਦੇ।
ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਮੈਨੂੰ ਮਿਲਣ ਦਾ ਤਜਰਬਾ?
ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਾ ਜੀ।
ਹੈਂ?
ਮੈਂ ਮੂਵੀ ਦੇਖ ਕੇ ਆਇਆ ਜੀ ਇੱਥੇ ਤੁਹਾਡੀ ਤੇ ਬਹੁਤ ਵਧੀਆ ਲੱਗਾ ਮੈਨੂੰ।
ਨਹੀਂ ਨਹੀਂ, ਆਪਾਂ ਤੇ ਮਿਲਿਆ ਨਹੀਂ,
ਮੈਂ ਵਿਸ਼ਵਾਸ ਨਾਲ ਆਇਆ ਜੀ, ਹੋਣਗੇ ਸਹੀ, ਬਿਲਕੁਲ ਸਹੀ ਹੋਣਗੇ।
ਮੈਨੂੰ ਤਾਂ ਡਰ ਲੱਗਦਾ, ਤੰਗੀ ਬਹੁਤ ਆਉਂਦੀ ਹੈ।
ਆਪਾਂ ਤੇ ਮਿਲਿਆ ਨਹੀਂ। ਚਲੋ ਉੱਥੇ ਬੈਠੋ, ਦਵਾਈ ਲਓ।
ਹਾਂਜੀ ਹਾਂਜੀ।
ਅੱਧਾ ਫਰਕ ਹੋ ਗਿਆ।
ਚਾਰ ਪੰਜ ਸਾਲ ਸਰ ਹੋ ਗਏ ਆ।
ਮੈਂ ਕਿਹਾ ਚਾਰ ਪੰਜ ਸਾਲ ਹੋ ਗਏ, ਅੱਧਾ ਫਰਕ ਹੋ ਗਿਆ, ਅੱਧਾ ਠੀਕ ਹੋ ਗਏ।
ਹਾਂਜੀ ਹਾਂਜੀ, ਥੋੜਾ ਫਰਕ ਆ, ਫਰਕ ਆ।
ਹਾਂ, ਤੇ ਚੱਲ ਦੇ ਆਓ ਤਾਂ ਗੇੜਾ, ਤੁਰ ਕੇ ਦਿਖਾ ਮੈਨੂੰ, ਉਧਰ ਤੁਰ ਕੇ ਆ ਕੇ ਫੇਰ ਮਿਲ। ਭਾਰ ਹੁਣ ਆ ਗਿਆ ਗੋਡਿਆਂ ਤੇ?
ਭਾਰ ਗੋਡੇ ਤੇ ਨਹੀਂ, ਚੂਲੇ ਤੇ ਹੀ ਆ।
ਲੱਕ ਤੋਂ, ਲੱਕ ਤੋਂ ਠੀਕ ਹੋ ਗਿਆ।
ਹਾਂਜੀ ਹਾਂਜੀ, ਥੋੜਾ ਜਿਹਾ ਫਰਕ ਆ।
ਓਕੇ, ਚਲੋ ਪਰਮਾਤਮਾ ਭਲੀ ਕਰੂਗਾ।
ਓਕੇ ਸਰ।
ਚੱਲ ਚੱਲ ਅੰਦਰ, ਢਿੱਲੇ ਛੱਡ ਦੇ, ਛੱਡ ਦੇ, ਲੱਤ ਕਢਾ ਲਓ, ਢਿੱਲੀ ਛੱਡ ਦੇ। ਓਕੇ, ਚੱਲ ਫਿਰ, ਓਕੇ, ਚਲੋ।
ਅਮਰਜੀਤ ਕੌਰ।
ਹੈ ਅਮਰਜੀਤ, ਅਮਰ ਹੋ ਗਈ ਫਿਰ।
ਅਮਰਜੀਤ ਕੌਰ। ਹਾਂਜੀ।
ਲੈ ਚੱਕ ਬੀਬੀ, ਉੱਪਰ ਚੱਕ ਦੋਨੋਂ ਬਾਹਾਂ ਚੱਕ ਦੇ।
ਹਾਂ।
ਲੈ ਮਾਂ, ਚਲੋ ਜਾਓ ਹੁਣ ਗੇੜਾ ਦੇ ਕੇ ਆਓ।
ਮੇਰੇ ਨਾ ਆ ਚੂਲਿਆਂ ਨੂੰ ਬੜੀ ਦਰਦ ਹੁੰਦੀ ਹੈ, ਕਿਉਂ?
ਬਸ ਉਹ ਹਟ ਜਾਊਗਾ ਗੋਡੇ ਕਰਕੇ ਅਸੀਂ।
ਹੱਜੂ ਚਲ। ਅੱਛਾ ਜੀ।
ਹੁਣ ਪਿਆ ਜੀ ਕੋਈ ਫਰਕ?
ਹਾਂਜੀ, ਪਿਆ ਜੀ, ਪਿਆ ਪਿਆ, ਹਾਂਜੀ।
ਕਿਵੇਂ, ਅੱਧਾ ਠੀਕ ਹੋ ਗਿਆ?
ਹਾਂਜੀ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਹੈ? ਚੱਲ ਗੇੜਾ ਦੇ ਕੇ ਆਵਾਂ, ਗੇੜਾ ਦੇ ਕੇ ਆ ਕੇ ਦੱਸ।
ਪੁੱਤ ਤੇਰਾ ਭਲਾ ਹੋਵੇ।
ਆਹ ਹੁੰਦਾ ਜਿਹੜੇ ਮਰੀਜ਼ ਨੇ ਫਿੱਟ ਹੋਣਾ ਹੁੰਦਾ। ਆਇਆ ਕਰ, ਆ ਦੇਖ, ਆ ਉੱਪਰ ਹੈ, ਆ ਦੇਖ, ਚੱਕ ਚੱਕੀ ਪੁੱਤ ਓਏ, ਚੱਕ ਦੇ ਬੇਟੇ, ਚੱਕ ਦੇ ਪੁੱਤ, ਚੱਕ ਦੇ, ਚੱਕ ਦੇ।
ਚੱਲ ਜਾਓ ਜੀ ਅੱਗੇ, ਚੱਲ ਜਾਓ ਅੱਗੇ।
ਮੈਂ ਇਹਨਾਂ ਦੀ ਕੱਲ ਐਡ ਪੜ੍ਹੀ ਸੀ, ਐਡ ਪੜ੍ਹ ਕੇ ਹੀ ਮੈਂ ਅੱਜ ਇਹਨਾਂ ਦੇ ਕੋਲ ਆ ਗਈ ਹਾਂ। ਮੈਂ ਪਹਿਲਾਂ ਇਹਨਾਂ ਨੂੰ ਕੱਲ ਫੋਨ ਕੀਤਾ, ਇਹਨਾਂ ਆਖਿਆ ਵੀ ਸਵੇਰੇ ਤੁਸੀਂ ਬੇਗੋਵਾਲ ਆ ਜਾਓ।
ਤੁਹਾਨੂੰ
ਇਹਨਾਂ ਮਜ਼ਾ ਆਇਆ ਡਿਸਕ ਸੈੱਟ ਕਰਨ।
ਹਾਂਜੀ, ਫਿਰ ਮੈਂ ਇਹਨਾਂ ਦੇ ਕੋਲ ਅੱਜ ਆ ਗਈ। ਮੈਂ ਕੱਲ ਫੋਨ ਕਰਕੇ ਦੁਪਹਿਰੇ ਇੱਕ ਵਜੇ ਫੋਨ ਇਹਨਾਂ ਨੂੰ ਮੈਂ ਕੀਤਾ, ਇਹਨਾਂ ਆਖਿਆ ਸਵੇਰੇ ਆ ਜਾਓ ਤੁਸੀਂ, ਬੇਗੋਵਾਲ ਸਾਹਿਬ ਆ ਜਾਓ ਇੱਥੇ। ਮੈਂ ਫਿਰ ਇੱਥੇ ਆ ਗਈ ਹਾਂ। ਹਾਂਜੀ,
ਤੁਹਾਨੂੰ ਕਿਵੇਂ ਲੱਗਿਆ ਮੈਨੂੰ ਮਿਲਣ ਦਾ ਤਜਰਬਾ ਤੁਹਾਡਾ ਕਿਵੇਂ ਰਿਹਾ?
ਮੈਨੂੰ ਤੇ ਬਹੁਤ ਵਧੀਆ ਤੁਹਾਡਾ ਤਜਰਬਾ ਲੱਗਾ ਸਰ।
ਓਕੇ, ਧੰਨਵਾਦ, thank you.
ਉਹ ਮੈਂ ਕਿਹਾ ਮੈਨੂੰ ਤੇ ਬਹੁਤ ਵਧੀਆ ਤਜਰਬਾ ਲੱਗਾ ਤੁਹਾਡਾ।
ਠੀਕ, ਓਕੇ, ਮੈਂ ਇੱਥੇ ਆ ਕੇ ਦਵਾਈ ਲੈ ਲਾਂ।
ਹਾਂਜੀ ਹਾਂ। ਮੇਰੇ ਵੀਹ ਸਾਲ ਹੋ ਗਏ ਜੇ ਗੋਡੇ ਦਰਦ ਹੁੰਦਿਆਂ ਨੂੰ, ਵੀਹ ਸਾਲ, ਪਰ ਮੈਂ ਦਵਾਈ ਬਹੁਤ ਘੱਟ ਖਾਧੀ ਆ, ਬਹੁਤ ਜ਼ਿਆਦਾ।
ਤੁਸੀਂ ਹਾਂ ਹੁਣ ਦਵਾਈ ਲਓ, ਡੇਢ ਦੋ ਮਹੀਨੇ ਦਵਾਈ ਲੈ ਲਓ, ਬਿਲਕੁਲ ਵੀਹ ਜਿੰਨੀ ਉਮਰ ਹੈ ਕਦੇ ਗੋਡੇ ਨਹੀਂ ਦੁਖਦੇ।
ਹਾਂ ਹਾਂਜੀ ਹਾਂਜੀ।
ਕਿੱਦਾਂ ਲੱਗਿਆ ਪੁੱਤ ਮੈਨੂੰ ਮਿਲਣ ਦਾ ਤਜਰਬਾ? ਠੀਕ ਹੋ ਗਿਆ? ਕਿੰਨੇ ਪਰਸੈਂਟ? ਲੱਕ ਦੀ ਜਕੜਨ ਟੁੱਟ ਗਈ? ਲੱਕ ਦੀ ਜਕੜਨ ਟੁੱਟ ਗਈ ਚੰਗੀ ਤਰ੍ਹਾਂ? ਓਕੇ, ਬਸ ਇੰਨਾ ਕੁਛ ਹੀ। ਠੀਕ ਆ, ਓਕੇ, ਧੰਨਵਾਦ। ਤੇ ਐਡਰੈਸ ਮੇਰਾ, ਮੈਂ ਸ਼ਨੀਵਾਰ ਮੈਂ ਇੱਥੇ ਬੇਗੋਵਾਲ ਅਪਲੱਥ ਰੋਡ ਦੇ ਉੱਤੇ ਅਵਦਾਸ ਚੌਂਕ ਹੈ, ਸਾਹਮਣੇ ਸਾਡੇ ਠੇਕਾ, ਨਾਲ ਫੈਟਨੈਸ ਜਿਮ ਹੈ, ਇਹਦੇ ਨਾਲ ਬਾਬਾ ਸ੍ਰੀ ਚੰਦ ਦੇਸੀ ਦਵਾਖਾਨੇ ਦੇ ਨਾਮ ਤੇ ਦਵਾਖਾਨਾ।
ਆਪ- ਆਪਣਾ ਐਡਰੈਸ ਦੇ ਦਿਓ।
ਹਰ ਸ਼ਨੀਵਾਰ ਇੱਥੇ ਆ ਤੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਪੰਜ ਦਿਨ ਮੈਂ ਲੁਧਿਆਣੇ ਤੋਂ ਫਿਰੋਜ਼ਪੁਰ ਰੋਡ ਦੇ ਮੁੱਲਾਂਪੁਰ ਸ਼ਹਿਰ ਪੈਂਦਾ, ਮੁੱਲਾਂਪੁਰ ਲਿੰਕ ਰੋਡ ਦੇ ਉੱਤੇ ਦੋ ਢਾਈ ਸੌ ਫੁੱਟ ਅੰਦਰ ਜਾ ਕੇ, ਜੀਟੀ ਰੋਡ ਤੋਂ ਦੋ ਢਾਈ ਸੌ ਫੁੱਟ ਲਿੰਕ ਰੋਡ ਨੂੰ ਜਾਣਾ, ਸੱਜੇ ਪਾਸੇ ਦੁਕਾਨ ਹੈ ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ। ਪੰਜ ਦਿਨ ਮੈਂ ਉੱਥੇ ਮਿਲਦਾ, ਨੌ ਤੋਂ ਤਿੰਨ ਮੇਰਾ ਟਾਈਮ ਇੱਥੇ ਆ, ਨੌ ਤੋਂ ਤਿੰਨ ਉੱਥੇ ਆ। ਜਿਹੜੇ ਬੰਦੇ ਨੇ ਵੀ ਮੇਰੇ ਤੱਕ ਆਉਣਾ, ਉਹ ਗੋਡਿਆਂ ਤੋਂ ਔਰ ਡਿਸਕ ਤੋਂ ਇਕੱਲਾ ਫਿੱਟ ਕਰਵਾਉਣ ਲਈ ਮੇਰੇ ਤੱਕ ਨਾ ਆਵੇ, ਜਿਹਨੇ ਦਵਾਈ ਲੈਣੀ ਉਹੀ ਮੇਰੇ ਤੱਕ ਆਵੇ। ਪੰਦਰਾਂ ਦਿਨ ਦੀ ਦਵਾਈ ਡਿਸਕ ਜਾਂ ਗੋਡਿਆਂ ਵਾਲੇ ਦੀ ਲਗਭਗ ਪੈਂਤੀ ਕੁ ਸੌ ਰੁਪਏ ਦੀ ਦਵਾਈ ਆ, ਪਹਿਲੀ ਵਾਰੀ ਚਾਰ ਸੌ ਦੇ ਟੈਸਟ ਨੇ ਤੇ ਦੋ ਸੌ ਰੁਪਏ ਦੀ ਐਂਟਰੀ ਫੀਸ ਹੈ ਤੇ ਆਹ ਖਰਚਾ ਪਹਿਲੀ ਵਾਰ ਦਾ। ਜਿਹਨੇ ਦਵਾਈ ਲੈਣੀ ਆ ਉਹ ਮੇਰੇ ਤੱਕ ਆਵੇ, ਜਿਹਨੂੰ ਮੇਰੀ ਲੋੜ ਹੈ ਉਹ ਮੇਰੇ ਤੱਕ ਆ ਸਕਦਾ। ਜੇ ਕੋਈ ਮੈਨੂੰ ਕਹੇ ਵੀ ਮੈਨੂੰ ਆਉਣ ਲਈ ਕਹਿੰਦਾ ਕਹੇ ਤਾਂ ਮੈਂ ਕਿਸੇ ਨੂੰ ਨਹੀਂ ਕਹਿਣਾ ਮੇਰੇ ਤੱਕ ਆਵੇ, ਤੇ ਜਿਹਨੂੰ ਮੇਰੀ ਲੋੜ ਆ ਮੇਰੇ ਤੱਕ ਆ ਕੇ ਆ ਸਕਦਾ ਤੇ ਮੈਨੂੰ ਆ ਕੇ ਮਿਲ ਸਕਦਾ, ਆਪਣਾ ਇਲਾਜ ਕਰਵਾ ਸਕਦਾ। ਓਕੇ, ਧੰਨਵਾਦ, thank you.
ਇਹ ਸਨ ਵੈਦ ਜਸਵੰਤ ਸਿੰਘ, ਜਿਨ੍ਹਾਂ ਨੇ ਕਲੀਅਰ ਗੱਲ ਕੀਤੀ ਆ ਕਿ ਜੇ ਕੋਈ ਫਿੱਟ ਹੁੰਦਾ ਤਾਂ ਦਵਾਈ ਲੈਣੀ ਜ਼ਰੂਰੀ ਆ। ਵੀਡੀਓ ਦੇਖ ਕੇ ਤੁਸੀਂ ਆ ਤਾਂ ਜਾਂਦੇ ਹੋ, ਪਰ ਪਰਹੇਜ਼ ਰੱਖੋ ਤੇ ਦਵਾਈ ਲੈ ਕੇ ਇੱਥੋਂ ਜਾਵੋ।
ਇਹ ਤਾਂ ਪੰਦਰਾਂ ਦਿਨ ਚ ਬਲਜੀਤ ਠੀਕ ਹੋ ਗਿਆ। ਬਲਜੀਤ ਪੰਦਰਾਂ ਦਿਨ ਚ ਐਂ ਲੱਗਿਆ ਤਾਂ ਜਿਵੇਂ ਮੁੱਕੀਆਂ ਨੇ ਨਵੇਂ
ਜੇ ਤੁਹਾਡਾ ਮਨ ਖੜਦਾ ਤਾਂ ਦਵਾਈ ਲਓ, ਨਹੀਂ ਰਹਿਣ ਦਿਓ। ਕੈਮਰਾਮੈਨ ਗੁਰਪ੍ਰੀਤ ਨਾਲ ਮੈਂ ਸੁਖਬੀਰ ਭੰਗੂ, ਬੇਗੋਵਾਲ।